ਲਓ ਜੀ, ਜਿਵੇਂ ਕਿ ਤੁਹਾਨੂੰ ਪਤਾ ਹੈ ਜੀ, ਆਪਾਂ ਨੇ ਚਮਕੌਰ ਸਾਹਿਬ ਦੇ ਵਿੱਚ ਨਾ ਏਜੰਸੀ ਓਪਨ ਕੀਤੀ ਸੀਗੀ ਪ੍ਰੀਤ ਟਰੈਕਟਰ ਦੀ, ਤੇ ਅੱਜ ਹੈਗਾ ਸਾਡਾ ਜੀ ਬਹੁਤ ਹੀ ਖੁਸ਼ੀਆਂ ਭਰਾ ਦਿਨ, ਕਿਉਂਕਿ ਅੱਜ ਸਾਡਾ ਜਾ ਰਿਹਾ ਹੈ ਜੀ ਪਹਿਲਾ ਪ੍ਰੀਤ, ਯਾਨੀ ਕਿ ਸਾਡਾ ਪਹਿਲਾ ਪ੍ਰੀਤ ਟਰੈਕਟਰ ਜੋ ਹੈ ਸੋਲਡ ਆਊਟ ਹੋ ਗਿਆ ਜੀ। ਤੁਸੀਂ ਚੈੱਕ ਕਰ ਲਓ, ਇਹ ਵੀਰੇ ਹੈ ਜੀ, ਇਹਨਾਂ ਨੇ ਲਿੱਤਾ ਹੈ ਜੀ। ਦੇਖੋ, ਇਹ ਮਤਲਬ ਕਿ ਟੈਸਟ ਡਰਾਈਵ ਵੀ ਲੈ ਕੇ ਦੇਖ ਰਹੇ ਨੇ ਜੀ, ਤੇ ਬਹੁਤ ਹੀ ਮਤਲਬ ਕਿ ਪਸੰਦ ਆਇਆ ਸਾਰਿਆਂ ਨੂੰ। ਪਹਿਲਾਂ ਦੂਸਰੇ ਵੀਰੇ ਨੇ ਟਰਾਈ ਕੀਤਾ ਸੀਗਾ ਤੇ ਹੁਣ ਇਹ ਵਾਲਾ ਵੀਰਾ ਜਾ ਰਿਹਾ ਹੈ ਜੀ, ਤੇ ਇਹਨਾਂ ਨੂੰ ਵੀ ਟਰੈਕਟਰ ਮੈਂ ਕਿਹਾ ਬਹੁਤ ਜ਼ਿਆਦਾ ਪਸੰਦ ਆਇਆ ਜੀ। ਤੇ ਦੇਖੋ, ਵੀਰ ਹੋਣੀ ਨਹਿਰ ਤੱਕ ਮਤਲਬ ਕਿ ਰਾਊਂਡ ਲੈ ਕੇ ਆਏ ਸੀਗੇ, ਤੇ ਜਦੋਂ ਆਏ ਤੇ ਵੀਰ ਕਹਿੰਦੇ ਬਹੁਤ ਹੀ ਵਧੀਆ ਲੱਗਿਆ ਇਹਨਾਂ ਨੂੰ ਟਰੈਕਟਰ ਚਲਾ ਕੇ ਤੇ ਚਲਾਈ ਤੇ ਜਿਹੜੀ ਪਿਕ। ਕਿੱਦਾਂ ਲੱਗਿਆ ਬਾਈ?
ਬਹੁਤ ਵਧੀਆ ਵੀਰ।
ਉੜਦਾ ਦਾ ਪੂਰਾ?
ਓਕੇ ਓਕੇ ਰਿਪੋਰਟ ਆ ਜੀ।
ਵੀਰ ਤਾਂ ਕਹਿੰਦਾ ਵੀ ਟਰੈਕਟਰ ਹਵਾ 'ਚ ਉੱਡਦਾ ਆ, ਪਰ ਬਾਕੀ ਜੋ ਤੁਸੀਂ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ, ਬਹੁਤ ਹੀ ਸੋਹਣਾ। ਵੀਰ ਕਹਿੰਦੇ ਜਦੋਂ ਪਿੰਡ 'ਚ ਜਾਣਾ ਟਰੈਕਟਰ ਨੇ, ਕਹਿੰਦੇ ਵੀ ਪੂਰਾ ਰੋਹਬ ਪੈਣਾ। ਇਹਨਾਂ ਕੋਲ ਪਹਿਲਾਂ ਵੀ ਆਲਰੇਡੀ ਟਰੈਕਟਰ ਹੈਗਾ ਜੀ ਤੇ ਜਿਹੜਾ ਆਪਾਂ ਨਹੀਂ ਵੇਚਿਆ ਸੀ ਇਹਨਾਂ ਨੂੰ।
ਨਹੀਂ ਵੀਰੇ, ਕਿਹੜੇ ਸੰਨ ਦੀ ਗੱਲ ਆ ਇਹ?
ਇਹ ਦੋ ਹਜ਼ਾਰ ਵੀਹ ਸੰਨ ਦੀ ਹੈ ਜੀ।
ਅੱਛਾ, ਪਹਿਲਾਂ ਆਹ ਲੈ ਕੇ ਗਏ ਤੇ ਨਾ ਵੀਰੇ ਉਹਨੇ ਆਪਣੇ ਕੋਲ ਤੇ, ਤੇ ਇਹਦੇ ਬਾਅਦ ਵੀਰੇ ਕਹਿੰਦੇ ਹੁਣ ਕਰਨਾ ਅਪਡੇਟ, ਤੇ ਇਹਨਾਂ ਨੇ ਲੈ ਲਿਆ ਫਿਰ ਨਵਾਂ।
ਹਾਂ
ਉਹ ਦੇਖੋ ਜੀ, ਉਹ ਖੜਾ ਟਰੈਕਟਰ ਆਪਣਾ ਜੀ। ਤੇ ਹੁਣ ਵੀਰੇ ਹੋਣੀ ਇਹ ਵਾਲਾ ਵਿੱਚ ਕਟਾ ਕੇ ਉਹ ਵਾਲਾ ਲੈ ਕੇ ਆ ਰਹੇ ਨੇ, ਤੇ ਆਪਾਂ ਰਿਵਿਊ ਲੈਂਦੇ ਆ ਵੀਰੇ ਦਾ, ਪੁੱਛਦੇ ਆ ਕਿੱਦਾਂ ਰਿਹਾ ਸਾਰਾ ਕੁਝ ਹਨਾ।
ਜੀ ਵੀਰ, ਆਪਾਂ ਨੇ ਨਾ ਵੀਰ ਹੋਣਾਂ ਨੂੰ ਪਹਿਲਾਂ ਦੋ ਹਜ਼ਾਰ ਵੀਹ ਦੇ ਵਿੱਚ ਏਜੰਸੀ ਲਿੱਤੀ ਸੀ, ਜਦ ਵੀ ਆਪਾਂ ਨੇ ਵੀਰ ਹੋਣਾਂ ਨੂੰ ਇਹ ਪਹਿਲਾ ਟਰੈਕਟਰ ਦਿੱਤਾ ਤਾਂ ਇਹ ਪਹਿਲਾ ਹੀ ਟਰੈਕਟਰ ਆਪਾਂ ਨੇ ਆਪਣਾ ਦਿੱਤਾ ਤੇ ਤੇ ਪਲਾਂਟ ਜਿਹੜਾ ਨਵਾਂ ਲੱਗਿਆ ਦਾ ਪ੍ਰੀਤ ਦਾ ਨਾਭੇ ਦਾ, ਉਹਦਾ ਵੀ ਇਹ ਪਹਿਲਾ ਹੀ ਟਰੈਕਟਰ ਦਾ ਤੇ ਦੋ ਹਜ਼ਾਰ ਵੀਹ 'ਚ ਦਿੱਤਾ ਦਾ ਅਗਸਤ ਮਹੀਨੇ 'ਚ। ਹੁਣ ਵੀ ਅਗਸਤ ਮਹੀਨੇ ਜਿਹੜਾ ਨਵਾਂ ਫੇਰ ਦੇਣ ਲੱਗੇ ਆ। ਵੀਰ, ਦੱਸੋ ਕਿੱਦਾਂ ਲੱਗਿਆ ਚੱਲਿਆ ਟਰੈਕਟਰ ਇਹ?
ਦੋ ਹਜ਼ਾਰ ਵੀਹ ਚ ਲੈ ਗਏ ਤੇ ਵੀਰ ਆਪਾਂ, ਬਹੁਤ ਵਧੀਆ ਸੈੱਟ, ਬਹੁਤ ਵਧੀਆ ਟਰੈਕਟਰ ਨਿਕਲਿਆ ਜੀ। ਹੁਣ ਆਪਾਂ ਦੇ ਕੇ ਵਿੱਚ ਨਵਾਂ ਲੈ ਕੇ ਚੱਲੇ ਜੀ ਪ੍ਰੀਤ ਫੋਰ ਬਾਈ ਫੋਰ, ਇਹ ਵੀ ਬਹੁਤ ਵਧੀਆ ਟਰੈਕਟਰ ਨਿਕਲਿਆ ਜੀ ਆਪਣਾ। ਹੁਣ ਦੂਜਾ ਵਰਤ ਕੇ ਦੇਖਦੇ ਹਾਂ।
ਤੇ ਇਹਨਾਂ ਦੇ ਪਿੰਡ ਦੇ ਵਿੱਚ ਆਪਾਂ ਅੱਠ ਟਰੈਕਟਰ ਦਿੱਤੇ ਤੇ ਜੀ, ਹੁਣ ਅੱਠ ਦੇ ਅੱਠ ਮੈਨੂੰ ਜਿੱਥੇ ਤੱਕ ਲੱਗਦੀ ਆ ਵੀ ਫੋਰ ਵੀਲ ਡਰਾਈਵ ਜਾਉਂਗੇ ਆਪਣੇ ਕਰਾਰੋ ਟਰਾਂਸਮਿਸ਼ਨ 'ਚ ਜਿਹੜੇ ਸੱਠ ਐਚ ਪੀ ਦੇ ਦਿੱਤੇ ਤੇ ਜੀ।
ਨਵਾਂ ਟਰੈਕਟਰ ਵੀਰ ਬਹੁਤ ਵਧੀਆ ਲਾਂਚ ਕੀਤਾ ਹੈ, ਸਾਰੇ ਟਰਾਈ ਕਰਕੇ ਦੇਖੋ।
ਤੇ ਟਰੈਕਟਰ ਮੈਂ ਕਿਹਾ ਇੰਨਾ ਸੋਹਣਾ ਲੱਗਿਆ ਨਾ ਵੀਰਾਂ ਨੂੰ, ਬਾਰ-ਬਾਰ ਟੈਸਟ ਡਰਾਈਵ, ਬਾਰ-ਬਾਰ ਉੱਪਰ ਬੈਠ ਕੇ ਵੀਰਾਂ ਨੂੰ ਦੇਖੀ ਜਾ ਰਹੇ ਸੀ। ਕਹਿੰਦੇ ਇੰਨਾ ਕੰਫਰਟੇਬਲ, ਇੰਨਾ ਵਧੀਆ ਟਰੈਕਟਰ, ਤੇ ਇੰਨੀਆਂ ਤਾਰੀਫਾਂ ਕਰ ਰਹੇ ਸੀ ਨਾ ਵੀਰੇ ਹੋਣੀ ਵੀ ਗੱਲ ਛੱਡ ਦਿਓ। ਮਤਲਬ ਕਿ ਇਹਨਾਂ ਦਾ ਕਹਿ ਸਕਦੇ ਆ ਇੱਕ ਤਰੀਕੇ ਨਾਲ ਵੀ ਟਰੈਕਟਰ ਦੇ ਉੱਤੇ ਮੈਂ ਕਿਹਾ ਕ੍ਰਸ਼ ਹੀ ਆ ਗਿਆ, ਇੰਨਾ ਵਧੀਆ ਇਹਨਾਂ ਨੂੰ ਪਸੰਦ ਆਇਆ। ਤੇ ਦੇਖੋ ਜੀ, ਆਪਾਂ ਫੁੱਲ ਫਲ ਆ ਗਏ, ਹੁਣ ਟਰੈਕਟਰ ਦੇਣ ਦੀ ਤਿਆਰੀ, ਤੇ ਸ਼ੋਅ ਚੱਕ ਕੇ ਇੱਕ ਵਾਰ ਵੀਰਾਂ ਨੂੰ ਇੰਜਨ ਉਂਜਨ ਸਾਰਾ ਕੁਝ ਚੈੱਕ ਕਰਵਾ ਕੇ ਤੇ ਟਰੈਕਟਰ ਆਪਣੇ ਟਿਪ ਟੋਪ ਕਰਤਾ ਜੀ। ਤੇ ਆਪਾਂ ਬਸ ਹੁਣ ਮੱਥਾ ਟੇਕਣ ਦੀ ਤਿਆਰੀ ਸੀਗੀ ਤੇ ਟਰੈਕਟਰ ਨੂੰ ਰਵਾਨਾ ਕਰਨ ਦੀ ਤਿਆਰੀ ਸੀਗੀ। ਤੇ ਆਹ ਚੱਕੋ ਜੀ, ਆਪਣੇ ਜਿਹੜੀ ਚਾਬੀ ਹੁੰਦੀ ਹੈ, ਜਿਹੜੀ ਕਹਿੰਦੇ ਨਾ ਫੋਟੋ ਖਿੱਚ ਹੁੰਦੀ ਹੈ ਪ੍ਰਭਾਵ ਪਾਉਣ ਵਾਲੀ, ਉਹ ਆਪਾਂ ਨੇ ਚੱਕ ਲਈ। ਤੇ ਲੋ ਜੀ, ਚੱਕ ਲਈ ਫੋਟੋ। ਤੇ ਆਹ ਲਓ ਜੀ, ਸਾਰੇ ਆਪਣੇ ਸੱਜਣ ਮਿੱਤਰ ਇਕੱਠੇ ਹੋ ਗਏ, ਤੇ ਲਓ ਜੀ, ਆਪਾਂ ਨੇ ਕਰ ਲਈ ਜੀ ਫੋਟੋ ਕਲਿੱਕ। ਤੇ ਵੀਰਾਂ ਹੋਣੀ ਬਹੁਤ ਜ਼ਿਆਦਾ ਖੁਸ਼ ਸੀਗੇ ਕਿ ਇੰਨਾ ਇਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀਗਾ, ਇੰਨਾ ਚਾਅ ਸੀਗਾ ਵੀਰਾਂ ਨੂੰ, ਤੇ ਸਾਨੂੰ ਵੀ ਦੇਖ ਕੇ ਬਹੁਤ ਖੁਸ਼ੀ ਹੋ ਰਹੀ ਸੀਗੀ, ਕਿਉਂਕਿ ਟਰੈਕਟਰ ਆਖਰ ਨੂੰ ਕੋਈ ਸੰਦ ਨਹੀਂ ਹੁੰਦਾ, ਇਹ ਇੱਕ ਜਿਹੜਾ ਕਿਸਾਨ ਹੁੰਦਾ ਨਾ ਉਹਦੇ ਪੁੱਤ ਦੇ ਬਰਾਬਰ ਹੀ ਹੁੰਦਾ, ਉਹਦੇ ਘਰ ਦਾ ਮੈਂਬਰ ਹੀ ਹੁੰਦਾ ਹੈ। ਤੇ ਲਓ ਜੀ, ਟਰੈਕਟਰ ਹੋ ਗਿਆ ਜੀ ਰਵਾਨਾ। ਬਾਬਾ ਸੁੱਖ ਰੱਖੇ ਵੀਰਾਂ ਨੂੰ, ਹੋਰ ਤਰੱਕੀ ਦੇਵੇ ਤੇ ਵੀਰਾਂ ਹੋਣੀ ਖੂਬ ਤਰੱਕੀਆਂ ਕਰਨ ਤੇ ਖੂਬ ਟਰੈਕਟਰ ਨੂੰ ਵਾਹਣ ਚਲਾਉਣ ਤੇ ਤਰੱਕੀ ਕਰੇ।